ਠੀਕ ਹੋ?
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਭਾਈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਤੁਹਾਡਾ ਨੰਬਰ ਦਿੱਤਾ ਆ।
ਹਾਂਜੀ, ਮੈਂ ਸਮਝ ਗਿਆ ਜੀ, ਉਹਨਾਂ ਨੇ ਦਿੱਤਾ ਹੋਣਾ।
ਹਾਂਜੀ, ਤੇ ਤੁਸੀਂ Preet Saini ਦੇ ਘਰੇ ਹੀ ਹੋ?
ਬਿਲਕੁਲ, ਉਹਨਾਂ ਦੇ ਘਰੇ ਹੀ ਬੈਠਾ ਜੀ।
ਅੱਛਾ, ਕੀ ਭਾਣਾ ਕੀ ਵਾਪਰਿਆ, ਮੈਨੂੰ ਜਾਣਕਾਰੀ ਦਿਆ ਜੇ ਮਾੜੀ ਜੀ।
ਭਾਣਾ ਇਹ ਵਾਪਰਿਆ ਜੀ ਵੀ ਉਹਨਾਂ ਦੀ ਤਬੀਅਤ ਖਰਾਬ ਚੱਲ ਰਹੀ ਸੀ ਕੁਝ ਦਿਨਾਂ ਤੋਂ।
ਅੱਛਾ।
ਖਾਂਸੀ ਜ਼ੁਕਾਮ ਲੱਗਿਆ ਹੋਇਆ ਸੀ। ਉਹਨਾਂ ਨੇ ਜੋ ਮੈਡੀਸਿਨਸ ਖਾਈਆਂ ਉਹ ਵੀ ਮੈਂ ਦੇਖੀਆਂ, ਦੋ ਐਂਟੀਬਾਇਓਟਿਕ ਨੇ।
ਹਾਂ।
ਘਰੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ।
ਓਕੇ।
ਪਰ ਅੱਜ ਉਹ ਇਕੱਲੇ ਸੀ ਘਰ।
ਅੱਛਾ ਜੀ, ਅੱਜ ਕੋਈ ਸਟਾਫ ਵੀ ਨਹੀਂ ਸੀ?
ਕੋਈ ਸਟਾਫ ਵੀ ਨੂੰ, ਸਟਾਫ ਨੂੰ ਛੁੱਟੀ ਦਿੱਤੀ ਸੀ ਭਾਜੀ, ਹੈ ਨਾ?
ਅੱਛਾ।
ਅੱਜ ਸੋਮਵਾਰ ਕਹਿੰਦੇ ਛੁੱਟੀ ਕਰਦੇ ਨੇ ਉਹ ਸ਼ਾਇਦ ਸਟਾਫ ਨੂੰ।
ਅੱਛਾ, ਸਟਾਫ ਸੋਮਵਾਰ ਦੀ ਛੁੱਟੀ ਕਰਦਾ, ਠੀਕ ਹੈ।
ਹਾਂ, ਉਹਨਾਂ ਦੇ ਸਹੁਰਾ ਸਾਹਿਬ ਨੂੰ ਦੇ ਨਾਲ ਬੈਠਾ ਮੈਂ ਇਸ ਵੇਲੇ ਵੀ।
ਓਕੇ।
ਤੇ ਉਹ 3 ਕੁ ਵਜੇ ਇਹਨਾਂ ਨੂੰ, ਸਹੁਰਾ ਸਾਹਿਬ ਨੂੰ ਫੋਨ ਇਹਨਾਂ ਨੇ ਕੀਤਾ ਹੈ, ਸੈਣੀ ਸਾਹਿਬ ਨੇ ਆਪ ਹੀ।
ਅੱਛਾ, Preet Saini ਨੇ 3 ਵਜੇ ਆਪਦੇ ਸਹੁਰਾ ਸਾਹਿਬ ਨੂੰ ਫੋਨ ਕੀਤਾ ਹੈ।
ਸਹੁਰਾ ਸਾਹਿਬ ਨੂੰ ਫੋਨ ਕੀਤਾ ਹੈ।
ਹਾਂ।
ਉਦੋਂ ਗੱਲਬਾਤ ਹੋਈ ਹੈ, ਸਹੁਰਾ ਸਾਹਿਬ ਇਹਨਾਂ ਦੇ ਬਾਜ਼ਾਰ ਦੇ ਵਿੱਚ ਸੀਗੇ ਕਿਧਰੇ। ਉਹ ਬਾਜ਼ਾਰ ਦੇ ਵਿੱਚ ਸੀਗੇ ਜੀ ਇਹਨਾਂ ਦੇ।
ਸਹੁਰਾ ਸਾਹਿਬ। ਅੱਛਾ ਜੀ, ਹਾਂ।
ਤੇ ਉਹਨਾਂ ਨਾਲ ਗੱਲ ਹੋਈ ਹੈ ਵੀ ਥੋੜੀ ਬਹੁਤੇ ਢਿੱਲੇ ਤਾਂ ਚੱਲ ਰਹੇ ਸੀਗੇ ਤੇ ਉਹ ਠੀਕ ਸੀਗੇ।
ਹੂੰ ਹੂੰ।
ਇਹਨਾਂ ਨੇ ਕਿਹਾ ਵੀ ਠੀਕ ਹੈ ਤੇ ਤਬੀਅਤ, ਉਹ ਕਹਿੰਦੇ ਹਾਂ ਚੜ੍ਹਦੀ ਕਲਾ ਹੈ।
ਓਕੇ।
ਜਿਸ ਤਰ੍ਹਾਂ ਮੈਨੂੰ ਇਹਨਾਂ ਨੇ ਦੱਸਿਆ ਸਹੁਰਾ ਸਾਹਿਬ ਨੇ।
ਹੂੰ ਹੂੰ।
ਉਦੋਂ ਬਾਅਦ ਸ਼ਾਮ ਨੂੰ ਨਹੀਂ, ਅੱਧੇ ਘੰਟੇ ਬਾਅਦ ਫੇਰ ਫੋਨ ਇਹਨਾਂ ਦਾ ਚਲਾ ਗਿਆ Preet Saini ਦਾ ਸਹੁਰਾ ਸਾਹਿਬ ਨੂੰ ਵੀ ਮੇਰੀ ਤਬੀਅਤ ਖਰਾਬ ਹੈ, ਤੁਸੀਂ ਜਨਾਨੀਆਂ ਨੂੰ ਨਾ ਦੱਸਿਓ, ਲੇਡੀਜ਼ ਘਬਰਾ ਜਾਂਦੀਆਂ।
ਅੱਛਾ। ਹਾਂ ਹਾਂ। ਹਾਂ ਹਾਂ। ਹੂੰ ਹੂੰ। ਅੱਛਾ ਜੀ।
ਇਹ ਸਹੁਰਾ ਸਾਹਿਬ, ਹੈਲੋ ਹੈਲੋ,
ਹੈਲੋ। ਹਾਂਜੀ ਹਾਂਜੀ ਹਾਂਜੀ।
ਇਹਨਾਂ ਨੇ ਇਹ ਕਿਹਾ ਵੀ ਮੇਰੀ ਤਬੀਅਤ ਖਰਾਬ ਹੈ।
ਹੂੰ ਹੂੰ।
ਅੱਧੇ ਘੰਟੇ ਬਾਅਦ ਹੀ ਦੁਬਾਰਾ ਫੋਨ ਗਿਆ ਨਾ ਇਹਨਾਂ ਨੂੰ, ਮੇਰੀ ਤਬੀਅਤ ਖਰਾਬ ਹੈ ਵੀ ਤੁਸੀਂ ਡੈਡੀ ਆ ਜਾਓ।
ਅੱਛਾ ਅੱਛਾ ਜੀ। ਹਾਂ ਹਾਂ।
ਬਾਪੂ ਜੀ ਕਹਿੰਦੇ ਸੀ ਇਹਨਾਂ ਨੂੰ ਵੀ ਬਾਪੂ ਜੀ ਆ ਜਾਓ।
ਓਕੇ। ਹੂੰ ਹੂੰ।
ਇਹ ਨੇ ਭਾਈ ਸਾਹਿਬ, ਤੇ ਉਦੋਂ ਬਿਲਕੁਲ ਹੀ ਉਹ ਬੇਸੁੱਧ ਪਏ ਸੀਗੇ ਜੀ।
ਅੱਛਾ, ਜਦੋਂ ਇਹ ਗਏ ਨੇ ਉਦੋਂ ਬਸੁੱਧ ਪਿਆ ਸੀ ਉਹ?
ਉਦੋਂ ਕੋਈ ਕੁਛ ਨਹੀਂ ਸੀ, ਕੋਈ ਸਾਹ ਵੀ ਨਹੀਂ ਸੀ ਲੈ ਰਹੇ ਜੀ, ਉਦੋਂ ਸਾਹ ਵੀ ਨਹੀਂ ਸੀ ਲੈ ਰਹੇ ਜੀ।
ਅੱਛਾ, ਸਾਹਿਬ ਨਹੀਂ, ਇਹ 10 ਮਿੰਟਾਂ ਦੇ ਵਿੱਚ ਵਿੱਚ ਆ ਗਏ?
ਇਹਨਾਂ ਦਾ ਘਰ ਤਕਰੀਬਨ 8 ਕਿਲੋਮੀਟਰ ਹੈਗਾ ਜੀ ਇੱਥੋਂ ਦੀ।
ਅੱਛਾ।
8-9 ਕਿਲੋਮੀਟਰ ਪੈ ਜਾਂਦਾ ਤੇ ਤੁਹਾਨੂੰ 20-25 ਮਿੰਟ ਤਾਂ ਲੱਗ ਹੀ ਗਏ ਹੋਣੇ ਆਉਂਦੇ ਆਉਂਦੇ।
ਹਾਂ ਹਾਂ।
ਇਹ 20 ਕੁ ਮਿੰਟ ਚ ਆ ਗਏ ਜੀ ਕਹਿੰਦੇ।
ਅੱਛਾ, 20 ਮਿੰਟਾਂ ਦੇ ਵਿੱਚ ਆ ਗਏ।
ਕਹਿੰਦੇ ਮੈਂ ਭੱਜਿਆ ਆਇਆ ਵੀ ਜਦੋਂ ਉਹਦਾ ਇਹ ਫੋਨ ਆਇਆ ਵੀ ਉਹਦੀ ਤਬੀਅਤ ਖਰਾਬ ਹੈ।
ਅੱਛਾ। ਹਾਂ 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 ਹਾਂ। ਓਕੇ।
ਇਹ ਆਏ ਤਾਂ ਫਿਰ ਇਹਨਾਂ ਨੇ ਉਹਦੀ ਛਾਤੀ ਵੀ ਮੱਲੀ ਤੇ ਪੈਰ ਤਲੀਆਂ ਹੱਥ ਮੱਲੇ ਨੇ। ਫਿਰ ਗੁਆਂਢੀਆਂ ਨੂੰ ਬੁਲਾ ਕੇ, ਇਹ ਤਾਂ ਮੋਟਰਸਾਈਕਲ ਤੇ ਆਏ ਸੀਗੇ ਭਾਈ ਸਾਹਿਬ, ਆਂਢੀਆਂ ਗੁਆਂਢੀਆਂ ਨੂੰ ਬੁਲਾ ਕੇ ਤੇ ਉਹਨੂੰ ਚੱਕ ਕੇ ਹਸਪਤਾਲ ਲੈ ਗਏ ਨੇ।
ਹਾਂ ਹਾਂ। ਓਕੇ।
ਇਹ ਮਨੀਪਾਲ ਹਸਪੀਟਲ ਹੈ ਜਿਹੜਾ ਕੋਲੰਬੀਆ ਏਸ਼ੀਆ ਜਿਹਨੂੰ ਕਹਿੰਦੇ ਸੀ ਨਾ, ਵੱਡਾ ਵਧੀਆ ਹਸਪੀਟਲ ਹੈਗਾ ਵੱਡਾ।
ਅੱਛਾ ਜੀ। ਹਾਂ ਹਾਂ।
ਉੱਥੇ ਜਦੋਂ ਲੈ ਕੇ ਗਏ ਤੇ ਉਹਨਾਂ ਨੇ ਡਾਕਟਰਾਂ ਨੇ ਕਿਹਾ ਵੀ ਬ੍ਰੌਡ ਡੈਡ ਹੈ ਜੀ।
ਅੱਛਾ, ਉਹ ਡਾਕਟਰ ਉੱਥੇ ਕਹਤਾ ਵੀ ਡੈਥ ਹੋ ਗਈ ਇਹਨਾਂ ਦੀ?
ਹਾਂ, ਉੱਥੇ ਉਹਨਾਂ ਨੇ ਕਿਹਾ ਬ੍ਰੌਡ ਡੈਡ ਹੈ,
ਓਕੇ।
ਪਹਿਲਾਂ ਹੀ ਡੈਥ ਹੋ ਚੁੱਕੀ ਹੈ ਇਹਨਾਂ ਦੀ।
ਹਾਂ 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 ਹਾਂ। ਤੇ ਅੱਛਾ ਫਿਰ?
ਤੇ ਫਿਰ ਉਹਨਾਂ ਨੇ ਹਸਪਤਾਲ ਵਾਲਿਆਂ ਨੇ ਪੁਲਿਸ ਨੂੰ ਬੁਲਾ ਲਿਆ।
ਹਾਂ ਹਾਂ।
ਤੇ ਆਪਣਾ ਫਿਰ ਉਹਨਾਂ ਨੇ ਮੋਰਚਰੀ ਦੇ ਵਿੱਚ ਪੁਲਿਸ ਵਾਲਿਆਂ ਨੇ ਸ਼ਿਫਟ ਕੀਤਾ ਰਜਿੰਦਰਾ ਹਸਪਤਾਲ ਦੇ ਵਿੱਚ।
ਅੱਛਾ, ਰਜਿੰਦਰਾ ਹਸਪੀਟਲ ਦੇ ਵਿੱਚ ਡੈੱਡ ਬੋਡੀ ਚਲੀ ਗਈ ਹੈ।
ਬੋਡੀ ਨੂੰ ਉੱਥੇ ਸ਼ਿਫਟ ਕੀਤਾ ਹੈ ਰਜਿੰਦਰਾ ਹਸਪਤਾਲ ਮੋਰਚਰੀ ਦੇ ਵਿੱਚ।
ਜੀ। ਓਕੇ।
ਉਹ ਫਿਰ ਇਹਨਾਂ ਦੇ ਸਹੁਰਾ ਸਾਹਿਬ ਤੋਂ ਉਹਨਾਂ ਨੇ ਕੰਸੈਂਟ ਲੈਣੀ ਹੈ ਜਾਂ ਗੱਲਬਾਤ ਕਰਕੇ ਤੇ ਕੱਲ ਸਵੇਰੇ ਉਹਨਾਂ ਦਾ ਪੋਸਟਮਾਰਟਮ ਕਰਨਗੇ।
ਅੱਛਾ, ਕੱਲ ਪੋਸਟਮਾਰਟਮ ਹੋਣਾ ਆ, ਸੰਸਕਾਰ ਦਾ ਜੀ ਨਹੀਂ ਪਤਾ ਲੱਗਿਆ ਵੀ ਕਦੋਂ ਹੋਏਗਾ?
ਸੰਸਕਾਰ ਦਾ ਤਾਂ ਹਜੇ ਨਹੀਂ ਇਹ ਕਹਿੰਦੇ ਕੁਛ, ਕਿਉਂਕਿ ਉਹਨਾਂ ਦੀ ਫੈਮਿਲੀ ਜਿਹੜੀ Preet Saini ਜੀ ਦੀ ਹੈਗੀ ਉਹ ਅਮਰੀਕਾ ਹੈ।
ਅੱਛਾ।
ਤੇ ਮੋਸਟ ਪ੍ਰੋਬਬਲੀ ਉਹ ਹੁਣ ਹਜੇ ਹੋਰ 5-10 ਘੰਟੇ ਨੂੰ ਉਹਨਾਂ ਨੂੰ ਟਿਕਟਾਂ ਵੀ ਅਰੇਂਜ ਕਰਨੀਆਂ ਤੇ ਉਹ ਚੱਲਣਗੇ ਹਜੇ।
ਓਕੇ।
ਸੰਸਕਾਰ ਤਾਂ ਮੋਸਟ ਪ੍ਰੋਬਬਲੀ ਭਾਜੀ ਫਿਰ ਇੱਕ ਅੱਧਾ ਦਿਨ ਠਹਿਰ ਕੇ ਹੀ ਕਰਨਾ ਪਏਗਾ। ਹਜੇ ਸੰਸਕਾਰ ਦਾ ਕੋਈ ਦੱਸ ਨਹੀਂ ਰਹੇ ਜੀ, ਪਰ ਇੱਕ ਅੱਧਾ ਦਿਨ ਠਹਿਰਨਾ ਹੀ ਪਏਗਾ ਇਹਨਾਂ ਨੂੰ।
ਓਕੇ। ਅੱਛਾ। ਓਕੇ। ਅੱਛਾ, ਸਹੁਰਾ ਸਾਹਿਬ ਤੁਹਾਡੇ ਲਾਗੇ ਬੈਠੇ ਜਾਣਕਾਰੀਆਂ ਦੇ ਰਹੇ, ਇੱਕ ਜਾਣਕਾਰੀ ਮੈਨੂੰ ਤੁਸੀਂ ਦੇ ਦਿਓ ਪਲੀਜ਼ ਬਈ ਜਿਵੇਂ Preet Saini ਮੇਰੇ ਖਿਆਲ ਜੈਪੁਰ ਗਿਆ ਹੋਇਆ ਸੀ।
ਹਾਂਜੀ, ਇਹ ਜੈਪੁਰ ਗਏ ਹੋਏ ਸੀ ਇਹ ਪਿੱਛੇ ਜੀ, ਹੈਨਾ?
ਠੀਕ ਹੈ। ਹਾਂ, 3-4
ਹਾਂ।
ਚਾਰ ਕੁ ਦਿਨ ਹੋ ਗਏ ਜੀ ਕਹਿੰਦੇ ਗਏ ਸੀਗੇ ਜੈਪੁਰ।
ਅੱਛਾ, ਜੈਪੁਰ ਤੋਂ ਆ ਗਿਆ ਤੇ ਉਸ ਤੋਂ ਬਾਅਦ ਇਹ ਤੇ
ਜੈਪੁਰ ਤੋਂ ਮਤਲਬ ਉਦੋਂ ਹੀ ਤੇ ਬਿਮਾਰ ਚੱਲ ਰਹੇ ਸੀਗੇ ਜਦੋਂ ਜੈਪੁਰ ਤੋਂ ਆਏ ਨੇ।
ਨਹੀਂ, ਉਹ ਕਹਿੰਦਾ ਸੀ ਥੋੜੇ ਰਸਤੇ 'ਚ ਹੋ ਗਿਆ ਸੀ ਬੁਖਾਰ, ਪਰ ਮੈਂ ਮੈਡੀਸਨ ਲੈ ਲਈ, ਠੀਕ ਹੋ ਗਿਆ।
ਅੱਛਾ, ਰਸਤੇ 'ਚ ਬੁਖਾਰ ਹੋ ਗਿਆ ਸੀ, ਮੈਡੀਸਿਨ ਲੈ ਲਈ, ਠੀਕ ਹੋ ਗਿਆ।
ਅੱਛਾ, ਜੈਪੁਰ ਤੋਂ ਰਾਸਤੇ 'ਚ ਆਉਂਦੇ ਹੀ ਬਿਮਾਰ ਹੋ ਗਏ ਸੀ ਇਹਨਾਂ ਦੇ ਮੁਤਾਬਕ, ਸਹੁਰਾ ਸਾਹਿਬ ਦੇ।
ਰਸਤੇ 'ਚ ਹੀ ਬਿਮਾਰ ਹੋਏ ਜੀ, ਰਸਤੇ 'ਚ ਹੀ ਉਹਨਾਂ ਨੂੰ ਕੋਈ ਮੈਡੀਸਿਨ ਲੈ ਲਈ, ਕਹਿੰਦੇ ਫਿਰ ਠੀਕ ਹੋ ਗਿਆ, ਖਾਂਸੀ ਜ਼ੁਕਾਮ ਬੁਖਾਰ।
ਓਕੇ।
ਇਹਨਾਂ ਨੇ ਘਰੇ CCTV ਕੈਮਰੇ ਲਗਾਏ ਹੋਏ, ਹੁਣ ਇਹ ਵੀ ਥੋੜਾ ਜਿਹਾ ਘੋਖ ਪੜਤਾਲ ਕਰ ਰਹੇ ਨੇ ਵੀ ਕੋਈ ਆਇਆ ਗਿਆ ਜਾਂ ਕੋਈ ਹੈ।
ਓਕੇ।
ਰੋਟੀ ਕਿਧਰੋਂ ਕੋਈ ਬਾਹਰੋਂ ਮੰਗਾਈ ਸੀਗੀ,
ਅੱਛਾ, ਰੋਟੀ ਬਾਹਰੋਂ ਮੰਗਾਈ ਸੀ ਇਹਨਾਂ ਨੇ।
ਰੋਟੀ ਬਾਹਰੋਂ ਮੰਗਾਈ ਹੈ, ਘਰ ਇਕੱਲੇ ਹੀ ਸੀਗੇ, ਕੋਈ ਵੀ ਨਹੀਂ, ਕਿਉਂਕਿ ਉਹਨਾਂ ਦੀ ਮਿਸਿਸ ਦੀ ਨਾ ਜੀ ਚੂਲੇ ਦੇ ਵਿੱਚ ਕੁਛ 2-3 ਸਾਲ ਦੀਆਂ ਹੱਡੀਆਂ ਕੋਈ ਟੁੱਟ ਗਈਆਂ ਸੀਗੀਆਂ।
ਓਕੇ।
ਇਹਨਾਂ ਦੇ ਮਿਸਿਸ ਔਰ ਬੇਟੀ ਇਹਨਾਂ ਦੀ ਉੱਥੇ ਹੀ ਰਹਿੰਦੀ ਸੀ, ਇਹਨਾਂ ਦੇ ਸਹੁਰੇ ਹੀ, ਤ੍ਰਿਪੜੀ ਪਟਿਆਲੇ, ਇਹਨਾਂ ਦੇ ਘਰ ਤੋਂ ਲਗਭਗ 8-10 ਕਿਲੋਮੀਟਰ ਹੈਗਾ।
ਓਕੇ। ਹਾਂ ਹਾਂ। ਓਕੇ।
ਤੇ ਮਿਸਿਸ 2-3 ਸਾਲ ਤੋਂ ਉੱਥੇ ਹੀ ਰਹਿ ਰਹੇ ਸੀ।
Okay okay okay.
ਇਹ ਘਰ ਆਪ ਇਕੱਲੇ ਹੁੰਦੇ ਸੀ ਤੇ ਇਹਨਾਂ ਦੇ ਜਿਹੜੇ EMPLOYEE ਜਿਹੜੇ ਰਿਕਾਰਡਿੰਗ ਵਗੈਰਾ ਕਰਦੇ ਨੇ ਤੇ ਉਹ ਅਪਲੋਡ ਕਰਦੇ ਨੇ ਸਾਰਾ, ਉਹ
ਹੂੰ ਹੂੰ।
ਉਹੀ ਹੁੰਦੇ ਸੀ। ਕਿਉਂਕਿ ਮੈਂ ਵੀ ਭਾਈ ਬਲਦੇਵ ਸਿੰਘ ਵਡਾਲਾ ਜੀ ਨਾਲ 2-3 ਵਾਰੀ ਇੱਥੇ ਜਦੋਂ ਇੰਟਰਵਿਊ ਆ ਇਹਨਾਂ ਦੇ ਘਰ ਕਰਾਉਣ ਇੱਥੇ ਅਸੀਂ ਆਉਂਦੇ ਰਹੇ ਹਾਂ।
ਜੀ। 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 ਨਹੀਂ, ਹੁਣ ਜਿਹੜੇ ਪੁਲਿਸ ਨੇ ਕੋਈ ਕੈਮਰਿਆਂ ਦਾ ਰਿਕਾਰਡ ਚੈੱਕ ਕੀਤਾ ਆ ਜਾਂ ਤੁਹਾਡੇ ਵੱਲੋਂ ਕੋਈ ਰਿਕਾਰਡ ਚੈੱਕ ਕੀਤਾ ਜਾ ਰਿਹਾ ਪਰਿਵਾਰ ਵੱਲੋਂ?
ਪਰਿਵਾਰ ਵੱਲੋਂ ਕੀਤਾ ਜਾ ਰਿਹਾ ਹੈ, ਕੋਈ ਪੁਲਿਸ ਨੇ ਤਾਂ ਨਹੀਂ ਹਜੇ ਤੱਕ ਕੋਈ ਤੁਹਾਨੂੰ ਕਿਹਾ ਕੈਮਰੇ ਦੇ ਰਿਕਾਰਡ? ਨਹੀਂ, ਪੁਲਿਸ ਨੇ ਕੁਛ ਨਹੀਂ ਜੀ, ਕੋਈ ਵੀ ਨਹੀਂ।
ਓਕੇ।
ਪਰਿਵਾਰ ਆਪਣੇ ਤੌਰ ਤੇ ਕੈਮਰਿਆਂ ਦਾ ਰਿਕਾਰਡ ਚੈੱਕ ਕਰ ਰਹੇ ਨੇ। ਇਹ ਘਰ ਇਕੱਲੇ ਹੀ ਸੀਗੇ, ਕੋਈ ਵੀ ਨਹੀਂ ਆਇਆ।
ਜੀ।
ਕੈਮਰਿਆਂ ਦੇ ਵਿੱਚ ਇਹੀ ਦਿਖ ਰਿਹਾ ਵੀ ਇਹ ਆਪ ਹੀ ਇਕੱਲਾ ਹੈ।
ਹਾਂ ਹਾਂ।
ਕੈਮਰਿਆਂ ਦੇ ਵਿੱਚ ਰੋਟੀ ਖਾਂਦਿਆਂ ਵੀ ਦਿਖਿਆ ਵੀ ਆਹ ਰੋਟੀ ਖਾਈ ਹੈ।
ਅੱਛਾ, ਕੈਮਰੇ 'ਚ ਰੋਟੀ ਖਾਂਦਾ ਨਜ਼ਰ ਆਇਆ।
ਹਾਂ, ਕਿਉਂਕਿ ਕੈਮਰੇ ਇਹਨਾਂ ਦੇ ਜਿੱਥੇ ਮੈਂ ਡਰਾਇੰਗ ਰੂਮ 'ਚ ਬੈਠਾ ਇਸ ਵੇਲੇ, ਉੱਥੇ ਵੀ ਕੈਮਰਾ ਲੱਗਿਆ ਹੋਇਆ ਤੇ ਨਾਲ ਜਿਹੜੀ ਲੌਬੀ ਹੈ, ਜਿਸ ਲੌਬੀ ਦੇ ਵਿੱਚ ਇਹ ਰਿਕਾਰਡਿੰਗ ਵਗੈਰਾ ਕਰਦੇ ਆ, ਉੱਥੇ ਵੀ ਕੈਮਰਾ ਲੱਗਿਆ ਹੋਇਆ।
ਹਾਂ ਹਾਂ। ਹੂੰ ਹੂੰ।
ਉਹ ਲੌਬੀ ਵਾਲੇ ਕੈਮਰੇ ਦੇ ਵਿੱਚੋਂ ਇਹ ਦਿਖ ਰਿਹਾ ਵੀ ਬੈਠਾ ਰੋਟੀ ਖਾ ਰਹੇ ਨੇ, ਫਿਰ ਉਹ ਦਵਾਈ ਖਾਧੀ ਹੈ, ਦਵਾਈ ਖਾਦੇ ਵੀ ਦਿਖ ਲਿਆ, ਰੋਟੀ ਖਾਂਦੇ ਵੀ ਦਿਖਿਆ।
ਓਕੇ। ਅੱਛਾ। ਹਾਂ।
ਕੋਈ ਗੁੜ ਤੁਸੀਂ ਕਹਿ ਰਹੇ ਗੁੜ ਖਾ ਰਹੇ ਸੀ, ਹੈਨਾ? ਕੋਈ ਕਹਿੰਦੇ ਵੀ ਕੋਈ ਮਿੱਠੀ ਚੀਜ਼, ਕੋਈ ਗੁੜ ਵੀ ਖਾ ਰਹੇ ਨੇ।
Okay okay okay.
ਉਹ ਰੋਟੀ ਜਿਹੜੀ ਬਾਹਰੋਂ ਮੰਗਾਈ ਆ ਉਹ ਵੀ ਪਈ ਆ ਅਜੇ ਇੱਥੇ, ਇੱਕ ਅੱਧੀ ਰੋਟੀ ਹੌਟ ਕੇਸ 'ਚ ਪਈ ਹੈ। ਕੋਈ ਸਬਜ਼ੀ ਵੀ ਪਈ ਹੈ ਜੀ?
ਓਹੋ, ਅੱਛਾ, ਜਿਹੜੀ ਰੋਟੀ ਮੰਗਾਈ ਉਹ ਪਈ ਹੋਈ ਹੈ।
ਸਬਜ਼ੀ ਨਹੀਂ, ਫਰਿੱਜ 'ਚ ਪਈ ਹੈ ਕੋਈ ਸਬਜ਼ੀ, ਇਹ ਨਹੀਂ ਪਤਾ ਵੀ ਅੱਜ ਦੀ ਹੈ ਕੱਲ ਦੀ ਹੈ।
ਓਕੇ। ਵੀਰ ਜੀ ਬਿਲਕੁਲ ਤੁਹਾਡਾ ਧੰਨਵਾਦ। ਮੈਂ ਚਾਹੁੰਦਾ ਵੀ ਇਹ ਜਿਹੜੀਆਂ ਜਾਣਕਾਰੀਆਂ ਨੇ ਦੇਸ਼ ਵਿਦੇਸ਼ ਦੀ ਸੰਗਤ ਜਿਹੜੀ ਬਾਰ-ਬਾਰ ਪੁੱਛ ਰਹੀ ਹੈ ਨਾ ਵੀ ਕੀ ਮਸਲਾ ਬਣਿਆ, ਮੈਂ ਚਾਹੁੰਦਾ ਵੀ ਉਹਨਾਂ ਨੂੰ ਇਹ ਜਾਣਕਾਰੀ ਮੁਹੱਈਆ ਹੋਵੇ, ਕਿਉਂਕਿ ਕੁਝ ਲੋਕ ਕਹਿ ਰਹੇ ਵੀ ਐਕਸੀਡੈਂਟ ਹੋ ਗਿਆ, ਇਹਨਾਂ ਦੇ ਵਿੱਚ ਕਿਸੇ ਨੇ ਟੂ ਵੀਲਰ 'ਚ ਗੱਡੀ ਮਾਰੀ ਹੈ ਜੀ, ਕਿਉਂਕਿ ਉਹ ਗਲਤ।
ਹਾਂਜੀ ਹਾਂਜੀ। ਕੋਈ ਹਾਂ, ਮੈਨੂੰ ਵੀ ਭਾਈ ਬਲਦੇਵ ਸਿੰਘ ਵਡਾਲਾ ਜੀ ਦਾ ਫੋਨ ਜਦੋਂ ਆਇਆ ਉਦੋਂ ਇਹੀ ਕਿਹਾ ਵੀ ਇਹਨਾਂ ਦਾ ਕੋਈ ਐਕਸੀਡੈਂਟ ਹੋਇਆ।
ਹਾਂ। ਹਾਂਜੀ।
ਵੀ ਮੈਨੂੰ ਇਕਬਾਲ ਸਿੰਘ ਜੀ ਦਾ ਫੋਨ ਆਇਆ ਵੀ ਤੁਸੀਂ ਜਰਾ ਭੱਜ ਕੇ ਜਾਓ, ਵੀ ਉਹ ਕੋਈ ਲੋੜ ਆਪਣੇ ਵੀਰ ਹੈ ਆਪਣੇ, ਉਹਨੂੰ ਕੋਈ ਲੋੜ ਨਾ ਪੈਂਦੀ ਹੋਵੇ, ਤੁਸੀਂ ਉਹਨਾਂ ਦਾ ਫੋਨ ਕਰ ਰਹੇ ਆ ਤੇ ਉਹਨਾਂ ਦਾ ਫੋਨ ਚੱਕ ਨਹੀਂ ਰਹੇ, ਅਟੈਂਡ ਨਹੀਂ ਕਰ ਰਹੇ।
ਹਾਂ ਹਾਂ। ਹੂੰ। ਜੀ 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 ਜੀ।
ਤੇ ਮੈਂ ਉਸੇ ਵੇਲੇ, ਮੇਰਾ ਘਰ ਅਰਬਨ ਸਟੇਟ ਹੈਗਾ, ਮੇਰਾ ਵੀ 10-12 ਕਿਲੋਮੀਟਰ ਹੈਗਾ ਇੱਥੋਂ ਘਰ।
ਹਾਂ ਹਾਂ।
ਮੈਂ ਅਰਬਨ ਸਟੇਟ ਤੋਂ ਮੋਟਰਸਾਈਕਲ ਚੱਕਿਆ, ਭੱਜਿਆ ਆਇਆ
ਹੂੰ ਹੂੰ ਹੂੰ।
ਤੇ ਬਾਹਰ ਦੇਖਿਆ ਵੀ ਮੈਂ ਇਹਨਾਂ ਦੇ ਘਰ ਦੇ ਗੱਡੀਆਂ ਗੁੱਡੀਆਂ ਕਈ ਖੜੀਆਂ।
ਹਾਂ ਹਾਂ।
ਤੇ ਮੈਂ ਫਿਰ ਅੰਦਰ ਆਇਆ ਤਾਂ ਮੈਨੂੰ ਗੇਟ ਤੇ ਹੀ ਪਤਾ ਚੱਲ ਗਿਆ ਸਹੁਰਾ ਸਾਹਿਬ ਤੋਂ ਉਹਨਾਂ ਤੋਂ। ਮੈਂ ਵੀ ਐਕਸੀਡੈਂਟ ਦਾ ਹੀ ਪੁੱਛਿਆ, ਉਹ ਕਹਿੰਦੇ ਨਹੀਂ ਐਕਸੀਡੈਂਟ ਨਹੀਂ ਹੋਇਆ, ਵੀ ਇਸ ਤਰ੍ਹਾਂ ਉਹਨਾਂ ਦੀ ਕੋਈ ਇਸ ਤਰ੍ਹਾਂ ਤਬੀਅਤ ਖਰਾਬ ਹੋਈ ਹੈ ਤੇ ਅੱਧੇ ਘੰਟੇ ਦੇ ਵਿੱਚ ਹੀ ਸਾਰੀ ਕਹਾਣੀ ਹੋ ਗਈ।
ਓਕੇ। ਓਕੇ। ਹਾਂ ਹਾਂ। ਓਕੇ। ਹਾਂ।
ਮੈਨੂੰ ਫੋਨ ਕੀਤਾ, ਮੈਂ ਆਇਆ ਤੇ ਉਹ ਬੋਲਣ ਜੋਗਾ ਹੀ ਨਹੀਂ ਸੀ, ਸਿਰ ਸੁੱਟਿਆ ਪਿਆ ਸੀ।
ਓਕੇ। ਹਾਂ, ਮੈਂ ਵੀ ਚਾਹੁੰਦਾ ਸੀ ਵੀ ਜਿਹੜੀ ਸਹੀ ਜਾਣਕਾਰੀ ਹੈ ਨਾ ਉਹ ਦਰਸ਼ਕਾਂ ਤੇ ਸਰੋਤਿਆਂ ਨੂੰ ਮਿਲੇ, ਕਿਉਂਕਿ Preet Saini ਪਿਛਲੇ ਕਾਫੀ ਲੰਮੇ ਸਮੇਂ ਤੋਂ ਬੜਾ ਇੱਕ ਨਿਧੜਕ ਪੱਤਰਕਾਰ ਦੇ ਤੌਰ ਦੇ ਉੱਪਰ ਚੱਲਿਆ ਆ।
ਹਾਂਜੀ
ਤੇ
ਬਿਲਕੁਲ ਜੀ, ਅਸੀਂ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਜਿਹੜੀਆਂ ਮਾਰਚਾਂ ਕੱਢੀਆਂ, ਤੁਸੀਂ ਵੀ ਮਾਰਚ ਦੇ ਵਿੱਚ ਸੀਗੇ, ਮੈਂ ਤੁਹਾਡੇ ਨਾਲ ਹੀ ਉੱਥੇ ਫਿਰ ਨਾਲ ਜਾਂਦਾ ਰਿਹਾ ਇਹਨਾਂ ਦੇ ਨਾਲ।
ਹਾਂਜੀ। ਜੀ ਜੀ ਜੀ। ਜੀ
ਇਹ ਤਾਂ ਬਹੁਤ ਨਿਤੜ, ਇਹ ਆਪਣੇ ਪੰਥ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਸੀਗੇ। ਇੰਨੇ ਹੀ ਨੌਜਵਾਨ ਮੁੰਡਾ, ਸਾਨੂੰ ਪੰਥ ਨੂੰ ਇਹੋ ਜਿਹੇ ਬੰਦੇ ਮਿਲਨੇ ਕਿੱਥੇ ਜੀ।
ਜੀ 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 ਜੀ। ਹੂੰ, ਜੀ ਜੀ ਬਿਲਕੁਲ ਜੀ। ਸੋ ਦਿਲ ਦੀਆਂ ਗਹਿਰਾਈਆਂ ਤੋਂ ਵੀਰ ਜੀ ਮੈਂ ਤੁਹਾਡਾ ਧੰਨਵਾਦੀ ਹਾਂ, ਜਿਹੜੀਆਂ ਜਾਣਕਾਰੀਆਂ ਤੁਸੀਂ ਉਹਨਾਂ ਦੇ ਨਾਲ ਸਹੁਰਾ ਸਾਹਿਬ ਤੁਹਾਡੇ ਬੈਠੇ ਹੋਏ ਨੇ, ਜਿਹੜੇ ਜਾਣਕਾਰੀਆਂ ਮੁਹੱਈਆ ਕਰਵਾ ਰਹੇ ਨੇ।
ਹਾਂਜੀ
Preet Saini ਦੇ ਘਰ ਹੀ ਤੁਸੀਂ ਹੈਗੇ ਹੋ?
ਹਾਂਜੀ। ਮੈਂ ਇਸ ਵੇਲੇ ਉਹਨਾਂ ਦੇ ਘਰ ਹੀ ਬੈਠਾ ਜੀ।
ਅੱਛਾ, Preet Saini ਦੇ ਘਰ ਹੀ ਬੈਠੇ ਹੋ। ਤੇ ਡੈੱਡ ਬੋਡੀ ਕਿੱਥੇ ਆ?
ਉਹ ਰਜਿੰਦਰਾ ਹਸਪਤਾਲ ਮੋਰਚਰੀ ਦੇ ਵਿੱਚ ਹੈ ਜੀ।
ਅੱਛਾ, ਰਜਿੰਦਰਾ ਹਸਪੀਟਲ ਦੀ ਮੋਰਚਰੀ ਦੇ ਵਿੱਚ ਡੈੱਡ ਬੋਡੀ ਹੈ।
ਹਾਂਜੀ।
ਤੇ ਓਕੇ। ਸੋ ਵੀਰ ਜੀ ਤੁਹਾਡਾ ਧੰਨਵਾਦ ਜਾਣਕਾਰੀ ਮੁਹੱਈਆ ਕਰਵਾਉਣ ਲਈ, ਪਰ ਬੜਾ ਦੁਖਦ ਖਬਰ ਆ, ਬਹੁਤ ਦੁਖਦ ਖਬਰ ਆ ਇਹ।
ਮੈਂ ਹਾਂ
ਜੀ।
ਬਿਲਕੁਲ, ਬਹੁਤ ਮੈਨੂੰ ਵੀ ਬਹੁਤ ਹੀ ਬੇਇੰਤਹਾ ਦਰਦ ਮਹਿਸੂਸ ਹੋ ਰਿਹਾ ਜੀ, ਬੇਇੰਤਹਾ।
ਹਾਂ। ਜੀ। ਸੋ ਵੀਰ ਜੀ ਤੁਹਾਡਾ ਧੰਨਵਾਦ, ਜਲਦੀ ਗੱਲਬਾਤ ਕਰਾਂਗਾ। ਮੈਂ ਚਾਹੁੰਦਾ ਵੀ ਦਰਸ਼ਕਾਂ